बजिंदर सिंह मुझे हानि पहुंचाना चाहता है, मेरा जो है वो मर्डर भी करवा सकता है।
ਜਿਹੜਾ ਇੱਕ ਪ੍ਰੋਫਟ ਜੀ ਤੇ ਆਰੋਪ ਲਾ ਰਿਹਾ ਕਿ ਮੇਰਾ ਮਰਡਰ ਕਰ ਦੇਣਾ ਵਾ, ਇਹ ਆਪਣੇ ਵੱਲੋਂ ਕਥਾ ਕਹਾਣੀਆਂ ਬਣਾ ਬਣਾ ਨਾ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕਰ ਰਿਹਾ ਔਰ ਪੰਜਾਬ ਦੇ ਮਸੀਹ ਭਾਈਚਾਰੇ ਨੂੰ, ਦੇਸ਼ ਦੇ ਮਸੀਹ ਭਾਈਚਾਰੇ ਨੂੰ ਵੀ ਗੁੰਮਰਾਹ ਕਰ ਰਿਹਾ, ਬਸ ਆਪਣੇ ਵਿਊਜ਼ ਵਧਾਉਣ ਦੇ ਲਈ।
अगर मुझे कुछ भी होता है तो बजिंदर सिंह इसका जिम्मेदार होगा।
ਇਹਦੇ ਨਾਲ ਗਲਤ ਕਿਤੇ ਹੋਰ ਹੋ ਜੇ ਤੇ ਨਾਂ PROPHET BAJINDER SINGH ਦਾ ਲੱਗੇ, ਮਨਿਸਟਰੀ ਦਾ ਟਾਈਮ ਲੱਗੇ, ਉਹਦੇ 'ਚ ਅਸੀਂ ਜ਼ਿੰਮੇਵਾਰ ਨਹੀਂ ਆ।
अब रात को ही 4 से 5 कंप्लेंट मैं उसके खिलाफ डाल चुका हूं कि
ਔਰ ਜਿਹੜੇ ਕਹਿ ਰਹੇ ਦਰਖਾਸਤਾਂ ਦਿੱਤੀਆਂ, ਕਾਕਾ ਤੇਰੇ ਤੇ ਤਾਂ ਪਰਚਾ ਦਰਜ ਹੋ ਗਿਆ, ਤੇਰੇ ਤੇ ਵੀ ਪਰਚਾ ਦਰਜ ਹੋ ਗਿਆ, ਨਾਲ ਤੇਰੇ ਪਿਓ ਤੇ।
29 जनवरी को परमेश्वर के दास बिशप विजय इमानुअल रांची में आ रहे हैं।
ਔਰ ਤੁਸੀਂ ਦੇਖੋ ਜਿੰਨੀਆਂ ਵੀ ਅੱਜ ਤੱਕ ਇਹਦੇ ਵੀਡੀਓ ਪਈਆਂ ਹੋਈਆਂ ਪ੍ਰੋਫਟ ਜੀ ਦੇ ਖਿਲਾਫ ਜਾਂ PROPHET BAJINDER SINGH ਮਨੀਸਟਰੀ ਦੇ ਖਿਲਾਫ, ਲਾਸਟ ਵਿੱਚ ਜਾ ਕੇ ਇਹ ਆਪਣੀ ਕੋਈ ਜਿਹੜੀ ਕੋਈ ਬੰਦਗੀ ਰੱਖਦੇ, ਕੋਈ ਮੀਟਿੰਗ ਰੱਖਦੇ, ਐਂਡ ਤੇ ਜਿਹੜੀ ਐਡ ਜਾ ਕੇ ਬਿਸ਼ਪ ਵਿਜੇ ਇਮਾਨੂਅਲ ਜੀ ਦੀ ਦਿੰਦਾ ਵਾ, ਚੈੱਕ ਕਰਿਓ ਜਾ ਕੇ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਦੋਸਤੋ, ਅੱਜ ਸਾਡੇ ਵਿੱਚ ਮੌਜੂਦ ਨੇ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਨਾਲ ਸੰਬੰਧਿਤ ਕ੍ਰਿਸਚਨ ਭਾਈਚਾਰੇ ਦੇ ਬੜੇ ਹੀ ਸੀਨੀਅਰ ਆਗੂ ਸ਼੍ਰੀ ਜਸਪਾਲ ਮਸੀਹ ਜੀ ਸਾਡੇ ਵਿੱਚ ਮੌਜੂਦ ਨੇ। ਆਓ ਤੁਹਾਡੇ ਨਾਲ ਰੂਬਰੂ ਕਰਾਉਣਾ ਚਾਹਾਂਗੇ। ਸਾਡੇ 'ਚ ਮੌਜੂਦ ਨੇ ਸ਼੍ਰੀ ਜਸਪਾਲ ਮਸੀਹ ਜੀ। ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ Sach Di Awaaz Channel ਦੇ ਵਿੱਚ।
ਬਹੁਤ ਬਹੁਤ ਧੰਨਵਾਦ ਨਵਜੋਤ ਜੀ ਤੁਹਾਡਾ, ਤੁਸੀਂ ਸਾਡੀ ਆਵਾਜ਼ ਜਿਹੜੀ ਸਰੋਤਿਆਂ ਤੱਕ ਪਹੁੰਚਾਉਂਦੇ ਜੋ। ਔਰ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ, ਮਸੀਹ ਭਾਈਚਾਰੇ ਨੂੰ ਪਹਿਲਾਂ ਪਿਆਰ ਭਰੀ ਜੈ ਮਸੀਹ ਦੀ ਆਖਦਾ।
ਸਭ ਤੋਂ ਪਹਿਲਾਂ ਗੱਲਬਾਤ ਕਰਨੀ ਚਾਹਾਂਗੇ ਪ੍ਰਧਾਨ ਜੀ, ਪਿਛਲੇ ਦਿਨਾਂ ਦੇ ਵਿੱਚ ਅਸੀਂ ਵੇਖ ਸਕਦੇ ਹਾਂ ਕਿ ਇੱਕ ਬਾਈਬਲ ਇਫੈਕਟ ਨਾਮ ਦਾ ਇੱਕ ਚੈਨਲ ਆ, ਉਹਦੇ ਵੱਲੋਂ ਲਗਾਤਾਰ ਪ੍ਰੋਫਟ ਜੀ ਦੇ ਬਰਖਲਾਫ ਵੀਡੀਓ ਚਲਾਈਆਂ ਜਾ ਰਹੀਆਂ ਨੇ। ਅੱਜ ਇੱਕ ਵੀਡੀਓ ਮੈਂ ਦੇਖੀ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਪ੍ਰੋਫਟ ਜੀ ਦੇ ਖਿਲਾਫ ਬਹੁਤ ਸਾਰੀਆਂ ਦਰਖਾਸਤਾਂ ਜਿਹੜੀਆਂ ਉਹਨਾਂ ਦੇ ਵੱਲੋਂ ਸਾਹਮਣੇ ਲਿਆ ਕੇ ਦਿਖਾਈਆਂ ਗਈਆਂ। ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਇਹ ਜਿਹੜੀਆਂ ਦਰਖਾਸਤਾਂ, ਇਹੋ ਜਿਹੀਆਂ ਦਰਖਾਸਤਾਂ ਤੇ ਭਾਵੇਂ ਰੋਜ਼ ਭਾਵੇਂ ਹਜ਼ਾਰਾਂ ਦਿੱਤੀਆਂ ਜਾਣ, ਝੂਠ ਨੇ ਝੂਠ ਹੀ ਰਹਿਣਾ ਵਾ ਨਵਜੋਤ ਜੀ, ਉਹ ਸੱਚ ਨਹੀਂ ਬਣ ਜਾਣਾ ਤੇ ਸੱਚ ਨੇ ਸੱਚ ਰਹਿਣਾ ਵਾ।
ਜੀ। ਜੀ। ਜੀ ਜੀ।
ਝੂਠੀਆਂ ਦਰਖਾਸਤਾਂ, ਉਹ ਛੋਟਾ ਜਿਹਾ ਮੁੰਡਾ ਹੈ ਵਾ, ਪਤਾ ਨਹੀਂ ਇੱਕ ਸਾਡੇ ਜਿਹੜੇ ਉਹ ਆ ਕਿ ਇਮਾਨੂਅਲ ਜੀ ਜਿਹੜੇ ਆਪਣੇ ਆਪ ਨੂੰ ਬਿਸ਼ਪ ਕਹਿੰਦੇ ਆ, ਬਿਸ਼ਪ ਇਮਾਨੂਅਲ ਜੀ, ਉਹਨਾਂ ਦੇ ਮਗਰ ਲੱਗ ਕੇ ਇੱਕ ਜਿਹੜਾ ਕਿਸੇ ਦੇ ਪਿੱਛੇ ਨਹੀਂ ਪਿਆ ਜਾਣਾ PROPHET BAJINDER SINGH ਜੀ ਦੇ ਖਿਲਾਫ।
ਹਾਂਜੀ, ਜੀ।
ਉਹਨਾਂ ਦੀ ਜਿਹੜੀ ਦੇਖ ਕੇ ਪੂਰੀ ਦੁਨੀਆ 'ਚ ਜੋ ਚਰਚਾ ਹੋ ਰਹੀ ਆ, ਜੋ ਲੋਕ ਉਹਨਾਂ ਨੂੰ ਫੋਲੋਵਰ ਜਿਹੜੇ ਉਹਨਾਂ ਨੂੰ ਫੋਲੋ ਕਰ ਰਹੇ ਆ, ਅੱਜ ਲੱਖਾਂ ਲੱਖਾਂ ਲੋਕ ਜਿਹੜੇ ਆ ਉਹਨਾਂ ਦੇ ਕਰੂਸਡ ਦੇ ਵਿੱਚ ਆਉਂਦੇ ਆ।
ਜੀ।
ਹਾਂਜੀ, ਇਹ ਬੰਦਾ ਆਏ ਦਿਨ PROPHET BAJINDER SINGH ਮਨੀਸਟਰੀ ਨੂੰ ਬਦਨਾਮ ਕਰਨ ਦਿਆ ਵਾ। ਹੋਰ ਜੇ ਐਡਾ ਸੱਚਾ ਚੈਨਲ ਆ, ਮਸੀਹ ਭਾਈਚਾਰੇ ਦੇ ਆ ਕ੍ਰਿਸਮਸ ਦੇ ਲਾਗੇ ਏਡੇ ਵੱਡੇ ਮੁੱਦੇ ਹੋਏ ਆ, ਔਰ ਤੇ ਇਹਨੇ ਗੱਲ ਕਿਉਂ ਨਹੀਂ ਕੀਤੀ ਅੱਜ ਤੱਕ? ਕੱਲਾ ਪ੍ਰੋਫਟ ਜੀ ਤੇ ਗੱਲ ਕਰਨੀ ਆ। ਇਹ ਜੋ ਕੁਝ ਵੀ ਕਰ ਰਿਹਾ ਵਾ, ਉਹ ਬੱਚਾ ਹੈਗਾ ਵਾ, ਉਹਨੂੰ ਹਜੇ ਕੁਝ ਨਹੀਂ ਪਤਾ। ਉਹ ਬਿਸ਼ਪ ਵਿਜੇ ਇਮਾਨੂਅਲ ਜੀ ਦੇ ਕਹਿਣ ਤੇ ਹੋ ਰਿਹਾ ਵਾ, ਪਿੱਛੇ ਕੋਈ ਮਾਈਂਡ ਹੋਰ ਆ, ਉਹ ਨਹੀਂ ਆ, ਮਾਸਟਰ ਮਾਈਂਡ ਕੋਈ ਹੋਰ ਆ, ਤਾਂ ਕਿ ਇਸ ਮਿਨਿਸਟਰੀ ਨੂੰ ਬਦਨਾਮ ਕੀਤਾ ਜਾਵੇ। ਪਰ ਜਿੰਨਾ ਮਰਜ਼ੀ ਬਦਨਾਮ ਕਰ ਲੇ, ਪ੍ਰਭੂ ਨਾਲ ਆ। ਤੁਸੀਂ ਦੇਖਿਆ ਹੀ ਆ ਰੀਸੈਂਟਲੀ ਆ ਜਿਹੜਾ ਹੁਣ ਕਲਕੱਤਾ ਵਿਖੇ 15 ਤੇ 16 ਜਨਵਰੀ ਦਾ ਕਰੂਸਡ ਹੋਇਆ, ਉੱਥੇ ਲੱਖਾਂ ਲੱਖਾਂ ਦੇ ਹਿਸਾਬ ਨਾਲ ਜਿਹੜੇ ਲੋਕ ਆਏ ਆ ਔਰ ਬਹੁਤ ਜ਼ਿਆਦਾ ਵੱਡਾ ਜਿਹੜਾ ਪਰਮੇਸ਼ਰ ਦਾ ਉੱਥੇ ਕਾਰਜ ਹੋਇਆ, ਵੱਡਾ ਕੰਮ ਹੋਇਆ ਔਰ ਲੋਕ ਜਿਹੜੇ ਆ ਇਸ ਮਿਨਿਸਟਰੀ ਦੇ ਨਾਲ ਔਰ ਪ੍ਰਭੂ ਯਿਸੂ ਮਸੀਹ ਦੇ ਨਾਲ ਜੁੜ ਰਹੇ ਆ।
ਜੇਕਰ ਉਹ ਆਪਣੇ ਮੂੰਹੋਂ ਇਹ ਗੱਲ ਸਵੀਕਾਰ ਕਰ ਰਿਹਾ ਕਿ ਮੈਂ ਇਸ ਚੀਜ਼ ਨੂੰ ਕਹਾਣੀਆਂ ਨਹੀਂ ਬਣਾ ਰਿਹਾ ਜਾਂ ਲੋਕਾਂ ਨੂੰ ਮਤਲਬ ਆਪਣੇ ਆਪ ਨੂੰ ਸੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿ ਵਾਕਿਆ ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈਗੀ ਆ?
ਬਿਲਕੁਲ ਕੋਈ ਸੱਚਾਈ ਨਹੀਂ ਆ, ਥੋੜੀ ਜਿਹੀ ਵੀ ਸੱਚਾਈ ਨਹੀਂ ਆ। ਬਸ ਇੱਕੋ ਹੀ ਆ ਮਕਸਦ ਉਹਦਾ, ਆਪਣੇ ਜਿਹੜੇ ਆ ਚੈਨਲ ਨੂੰ ਚਲਾਉਣ ਦੇ, ਜਿਹੜਾ ਚੈਨਲ ਚਲਾਉਣ ਦਿਆ ਵਾ, ਚੰਦ ਪੈਸਿਆਂ ਲਈ ਇਹੋ ਜਿਹੇ ਕੰਮ ਉਹ ਕਰ ਰਿਹਾ ਵਾ। ਕੋਈ ਸੱਚਾਈ ਨਹੀਂ ਆ।
ਨਹੀਂ, ਇਹ ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਸਾਰੇ ਲੋਕਾਂ ਨੂੰ ਫਿਰ ਇਹ ਮਤਲਬ ਇਹਦੇ ਵੱਲੋਂ ਗੁੰਮਰਾਹ ਕੀਤਾ ਜਾ ਰਿਹਾ?
ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਮਸੀਹ ਭਾਈਚਾਰੇ ਨੂੰ, ਦੇਸ਼ ਦੇ ਮਸੀਹ ਭਾਈਚਾਰੇ ਨੂੰ, ਭੋਲੇ ਭਾਲੇ ਲੋਕਾਂ ਨੂੰ ਪ੍ਰੋਫਟ ਜੀ ਦੀ ਛਵੀ ਨੂੰ ਖਰਾਬ ਕਰਨ ਦੇ ਲਈ ਇਹ ਨਿਤ ਆਏ ਦਿਨ ਕੋਈ ਨਾ ਕੋਈ ਜਿਹੜੀ ਆ ਉਹਨਾਂ ਦਾ ਜਿਹੜਾ ਵਾ ਥੰਬਨੇਲ ਲਾ ਕੇ, ਉਹਨਾਂ ਦੀ ਫੋਟੋਆਂ ਪਾ ਕੇ ਆਪਣੀ ਜਿਹੜੀ ਆਪਣੇ ਚੈਨਲ ਨੂੰ ਪ੍ਰਸਿੱਧ ਕਰਨ ਦੇ ਲਈ ਹਨਾ ਉਹ ਉਹਨਾਂ ਦੇ ਖਿਲਾਫ ਬੋਲਦਾ ਵਾ। ਔਰ ਤੁਸੀਂ ਦੇਖੋ ਜਿੰਨੀਆਂ ਵੀ ਅੱਜ ਤੱਕ ਇਹਦੇ ਵੀਡੀਓ ਪਈਆਂ ਹੋਈਆਂ ਪ੍ਰੋਫਟ ਜੀ ਦੇ ਖਿਲਾਫ ਜਾਂ PROPHET BAJINDER SINGH ਮਨੀਸਟਰੀ ਦੇ ਖਿਲਾਫ, ਲਾਸਟ ਵਿੱਚ ਜਾ ਕੇ ਇਹ ਆਪਣੀ ਕੋਈ ਜਿਹੜੀ ਕੋਈ ਬੰਦਗੀ ਰੱਖਦੇ, ਕੋਈ ਮੀਟਿੰਗ ਰੱਖਦੇ, ਐਂਡ ਤੇ ਜਿਹੜੀ ਐਡ ਜਾ ਕੇ ਬਿਸ਼ਪ ਵਿਜੇ ਇਮਾਨੂਅਲ ਜੀ ਦੀ ਦਿੰਦਾ ਵਾ। ਚੈੱਕ ਕਰਿਓ ਜਾ ਕੇ। ਜੇ ਇੰਨੀ ਵੱਡੀ ਕੋਈ ਇਹਨਾਂ ਦਾ ਚੈਨਲ ਆ, ਜੇ ਇਹਨਾਂ ਉਹ ਬਿਸ਼ਪ ਇਮਾਨੂਅਲ ਦੀ ਸੇਵਕਾਈ ਦੱਸਦੇ ਕਿ ਬਹੁਤ ਮੇਰੇ ਵਰਲਡ ਲੈਵਲ ਦੀ ਸੇਵਕਾਈ ਆ, ਫਿਰ ਪ੍ਰੋਫਟ ਜੀ ਦੀ ਫੋਟੋ ਕਿਉਂ ਯੂਜ਼ ਕਰ ਰਹੇ? ਉਹ ਕਿਉਂ ਇਸਤੇਮਾਲ ਕਰਨ ਦੇ? ਕਿਉਂਕਿ ਪ੍ਰੋਫਟ ਜੀ ਦੀ ਫੋਟੋ ਲੱਗਣ ਦੇ ਨਾਲ ਜਿਹੜਾ ਵਾ ਇਹਨਾਂ ਦਾ ਜਾਂ ਉਹਨਾਂ ਦਾ ਥੰਬ ਨੇਮ ਲੱਗਣ ਦੇ ਨਾਲ ਫਿਰ ਉਹ ਹਜ਼ਾਰਾਂ ਹਜ਼ਾਰਾਂ ਲੋਕ, ਲੱਖਾਂ ਲੋਕ ਦੇਖਦੇ ਆ।
ਇਹਦਾ ਮਤਲਬ ਕਿ ਚੈਨਲ ਦੇ ਉੱਤੇ ਇਹਨਾਂ ਨੂੰ ਪ੍ਰਸਿੱਧੀ ਹਾਸਲ ਹੁੰਦੀ ਆ, ਵਿਊ ਚੰਗੇ ਜਾਂਦੇ ਇਹਨਾਂ ਦੇ।
ਬਿਲਕੁਲ। ਉਹ ਪ੍ਰੋਫਟ ਜੀ ਦੀ ਫੋਟੋ ਕਰਕੇ। ਪ੍ਰੋਫਟ ਜੀ ਅੱਜ ਜਿਹੜਾ ਵਾ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਚਿਹਰਾ ਵਾ, ਮੈਨ ਆਫ ਗੋਡ, ਉਹ ਅੱਜ ਦੇ ਯੁੱਗ ਦੇ ਨਬੀ ਆ, ਪ੍ਰੋਫਿਟ ਆ।
ਜੀ ਜੀ
ਤੁਸੀਂ ਦੇਖਿਆ ਹੀ ਆ ਕਿਹੜੇ ਕਿਹੜੇ ਵੱਡੇ ਕੰਮ ਹੋ ਰਹੇ ਆ। YouTube ਖੋਲੋ, ਨਾਂ ਤੇ ਇਹਨੇ ਰੱਖਿਆ ਬਾਈਬਲ ਫੈਕਟ ਹੈ, ਪਰ ਇਹਨੇ ਕੰਮ ਇੱਕੋ ਫੜਿਆ ਵਾ, PROPHET BAJINDER SINGH ਜੀ ਨੂੰ ਬਦਨਾਮ ਕਰਨਾ। ਔਰ ਤੁਹਾਡੇ ਸਾਹਮਣੇ ਆ, ਇਹ ਆਏ ਦਿਨ ਉਹਨਾਂ ਦੇ ਖਬਰਾਂ ਪਾ ਰਿਹਾ ਸੀ, ਆਏ ਦਿਨ ਝੂਠੇ ਆਰੋਪ ਲਾ ਰਿਹਾ ਸੀ, ਜਿਹਦੇ ਵਜੋਂ ਥਾਣਾ ਲਾਂਬੜੇ ਦੇ ਵਿੱਚ ਜਿਹੜਾ ਵਾ ਇਸ ਬੰਦੇ ਤੇ ਜਲੰਧਰ ਦਿਹਾਤੀ ਦੇ ਵਿੱਚ ਇਸ ਬੰਦੇ ਦੇ FIR ਦਰਜ ਹੋ ਚੁੱਕੀ ਆ।
ਲੁਕਿਆ, ਉਹ ਕਹਿੰਦਾ ਕਿ ਇਹ ਮੇਰੀ ਰੈਕੀ ਕਰਦੇ ਔਰ ਦੂਸਰੀ ਵਾਰੀ ਐਰਕੀ ਜਿਹੜੀ ਮੇਰੀ ਰੈਕੀ ਕਰ ਰਹੇ ਆ।
ਕਿਉਂ ਕਰਾਂਗੇ ਰੈਕੀ ਇਹਦੀ? ਸਾਨੂੰ ਹੋਰ ਕੰਮ ਨਹੀਂ ਆ, ਬਾਲ ਬੱਚੇਦਾਰ ਆ, ਘਰਾਂ ਬਾਹਰ ਵਾਲੇ ਆ, ਮਿਨਿਸਟਰੀਆਂ ਚਲਾ ਰਿਹਾ, ਇਹਦੀ ਕਿਉਂ ਰੈਕੀ ਕਰਾਂਗੇ ਆਪਾਂ?
ਇੱਕ ਬਹੁਤ ਵੱਡੀ ਗੱਲ ਉਹ ਕਹਿੰਦਾ ਕਿ ਇਹ ਮੇਰਾ ਮਰਡਰ ਕਰਨ ਦੀ ਕੋਸ਼ਿਸ਼, ਸਾਜ਼ਿਸ਼ ਜਿਹੜੀ ਰਚ ਰਿਹਾ।
ਇਹ ਕੀ ਹੈਗਾ ਵਾ? ਕੀ ਆ ਇਹ? ਉਹ ਬਸ ਇਹ ਗੱਲਾਂ ਬਚਕਾਉਣੀਆਂ ਹਰਕਤਾਂ ਕਰ ਰਿਹਾ।
ਉਹ ਕਹਿੰਦਾ ਇਹਦੇ ਜ਼ਿੰਮੇਵਾਰ ਜਿਹੜੇ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨੇ ਸਾਰੇ ਕਿਹਾ ਕਿ ਅਗਰ ਮੈਨੂੰ ਕੁਝ ਹੁੰਦਾ ਆ ਤੇ ਇਹਦਾ ਜ਼ਿੰਮੇਵਾਰ ਜਿਹੜੀ ਉਹ ਪ੍ਰੋਫਟ ਬਜਿੰਦਰ ਮਿਨਿਸਟਰੀ ਆ।
ਕੋਈ ਰੈਕੀ ਨਹੀਂ ਆ, ਕੋਈ ਇਹਦਾ ਮਰਡਰ ਨਹੀਂ ਹੋਣਾ। ਹਾਂ, ਮੈਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵਾਂ, ਡੀਜੀਪੀ ਸਾਹਿਬ ਨੂੰ, ਜਿਸ ਤਰ੍ਹਾਂ ਇਹ ਪਾ ਰਿਹਾ ਵਾ, ਪ੍ਰੋਫਟ ਜੀ ਨੂੰ ਬਦਨਾਮ ਕਰ ਰਿਹਾ ਵਾ ਕਿ ਮੈਨੂੰ ਮਰਵਾ ਸਕਦੇ ਆ, ਜਿਵੇਂ ਉਹ ਕਲਕੱਤੇ ਗਏ ਸੀ, ਮੇਰੀ ਰੈਕੀ ਹੋ ਰਹੀ ਆ, ਕੱਲ ਨੂੰ ਕਿਤੇ ਇਦਾਂ ਨਾ ਹੋ ਜਾਏ, ਇਹਦੇ ਨਾਲ ਗਲਤ ਕਿਤੇ ਹੋਰ ਹੋ ਜਾਏ ਤੇ ਨਾ ਪ੍ਰੋਫਟ ਬਜਿੰਦਰ ਸਿੰਘ ਦਾ ਲੱਗੇ, ਮਿਨਿਸਟਰੀ ਦਾ ਟਾਈਮ ਲੱਗੇ, ਉਹਦੇ 'ਚ ਅਸੀਂ ਜ਼ਿੰਮੇਵਾਰ ਨਹੀਂ ਆ। ਉਹ ਪ੍ਰਸ਼ਾਸਨ ਜਿਹੜਾ ਔਰ ਇਹ ਜਿਹੜਾ ਵਾ ਚੰਦਨ ਆਪ ਹੀ ਜ਼ਿੰਮੇਵਾਰ ਆ। ਪ੍ਰਸ਼ਾਸਨ ਇਹਨੂੰ ਜਿਹੜਾ ਦੇਖੇ ਕਿ ਸੱਚਮੁੱਚ ਇਹਦੀ ਕੋਈ ਰੈਕੀ ਹੋ ਰਹੀ ਆ ਜਾਂ ਇਹਦੇ ਤੇ ਕੋਈ ਖਤਰਾ ਵਾ। ਝੂਠ ਦਾ ਪਲੰਦਾ ਜਿਹੜਾ ਬਣਾ ਬਣਾ ਝੂਠੀਆਂ ਦਰਖਾਸਤਾਂ ਦੇ ਰਿਹਾ ਵਾ, ਕਿਤੇ ਕੋਈ ਸੱਚਾਈ ਨਹੀਂ ਹੈ।
ਤੁਹਾਨੂੰ ਮਤਲਬ ਤੁਹਾਡਾ ਕਹਿਣ ਦਾ ਮਤਲਬ ਆ ਕਿ ਜਿਹੜਾ ਇਨਸਾਨ ਇਹਨੂੰ ਅੱਜ ਇਸਤੇਮਾਲ ਕਰ ਰਿਹਾ, ਕੱਲ ਨੂੰ ਉਹ ਇਹਨੂੰ ਹਟਾਉਣ ਦੇ ਲਈ ਕੁਝ ਵੀ ਕਰ ਸਕਦਾ।
ਉਹ ਹੀ ਇਹਦੇ ਤੇ ਕੁਝ ਕਰ ਸਕਦਾ ਵਾ ਜਿਹਦੇ ਹੱਥਾਂ 'ਚ ਖੇਡ ਰਿਹਾ ਵਾ, ਹਨਾ? ਕੱਲ ਨੂੰ ਉਹ ਕੁਝ ਕਰਦੇ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਨਾ ਪ੍ਰੋਫਟ ਬਜਿੰਦਰ ਸਿੰਘ ਦੀ ਜ਼ਿੰਮੇਵਾਰੀ ਆ। ਸਾਡੀ ਨਿਮਰਤਾ ਸਹਿਤ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਦੀ ਜਾਂਚ ਕੀਤੀ ਜਾਏ, ਡੂੰਘਿਆਈ ਨਾਲ ਜਾਂਚ ਕੀਤੀ ਜਾਏ, ਪੜਤਾਲ ਕੀਤੀ ਜਾਵੇ ਕਿ ਇਹ ਕਿਹਦੇ ਕਹਿਣ ਤੇ ਇਦਾਂ ਜਿਹੜੇ ਝੂਠੀਆਂ ਦਰਖਾਸਤਾਂ ਦੇ ਰਿਹਾ। ਔਰ ਜਿਹੜੇ ਕਹਿ ਰਿਹਾ ਦਰਖਾਸਤਾਂ ਦਿੱਤੀਆਂ, ਕਾਕਾ ਤੇਰੇ ਤੇ ਤਾਂ ਪਰਚਾ ਦਰਜ ਹੋ ਗਿਆ, ਤੇਰੇ ਤੇ ਵੀ ਪਰਚਾ ਦਰਜ ਹੋ ਗਿਆ, ਨਾਲ ਤੇਰੇ ਪਿਓ ਤੇ, ਬਿਸ਼ਪ ਮਾਨੂਅਲ ਤੇ, ਜਿਹੜੇ ਸਪਿਰਚੁਅਲ ਤੇਰੇ ਫਾਦਰ ਆ, ਉਹਨਾਂ ਤੇ ਵੀ ਥਾਣਾ ਜਲੰਧਰ ਦੇ ਵਿੱਚ, ਥਾਣਾ ਲਾਂਬੜਾ 'ਚ ਜਿਹੜਾ ਦਿਹਾਤੀ ਆ, ਤੇ ਉੱਥੇ ਤੁਹਾਡੇ ਤੇ FIR ਦਰਜ ਆ ਦੋਨਾਂ ਤੇ। ਹੁਣ ਨਿਕਲੋ, ਕਿਹੜੀ ਰੋਡ 'ਚ ਵੜੇ ਜੋ। ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਤੁਹਾਨੂੰ ਦੋਨਾਂ ਨੂੰ ਜੇਲ੍ਹ ਦੀ ਯਾਤਰਾ ਕਰਾਵਾਂਗਾ, ਕਿਉਂਕਿ ਤੂੰ ਇੱਕ ਰੱਬ ਦੇ ਦਾਸ ਦੇ ਖਿਲਾਫ ਬੋਲਦੇ ਪਏ ਜੋ ਔਰ ਤੁਹਾਡੇ ਤੇ ਅੱਜ ਜਿਹੜਾ ਵਾ ਜਲੰਧਰ ਦਿਹਾਤੀ 'ਚ ਪਰਚਾ ਦਰਜ ਹੋਇਆ ਪਿਆ ਵਾ। ਹੁਣ ਕਿਉਂ ਭੱਜਿਆ ਵਾ ਤੂੰ? ਕਹਿੰਦਾ ਪ੍ਰੋਫਟ ਜੀ ਭੱਜ ਗਏ ਉੱਥੋਂ, ਘਰੋਂ ਭੱਜ ਗਏ ਆ, ਥਾਣੇ ਨਹੀਂ ਆ ਰਹੇ। ਭੱਜੇ ਤਾਂ ਤੁਸੀਂ ਪਏ ਜੋ ਦੋਨੇ ਹੀ। ਬਿਸ਼ਪ ਮਾਨੂਅਲ ਵੀ ਭੱਜਿਆ ਵਾ ਤੇ ਤੂੰ ਵੀ ਭੱਜਿਆ ਵਾ। ਇਸ ਕਰਕੇ ਜੇ ਤੂੰ ਬੜਾ ਸੱਚਾ ਸੁੱਚਾ ਵਾ ਤੇ ਆ ਜਲੰਧਰ ਥਾਣੇ ਦੇ ਵਿੱਚ ਸਾਹਮਣਾ ਕਰ। ਉੱਥੇ ਆਪਣਾ ਥਾਣੇ ਆ ਕੇ ਆਪਣੀ ਦੱਸ, ਸੱਚਾਈ ਪੇਸ਼ ਕਰ।
ਕਿਹੜੀ ਕਿਹੜੀ ਧਾਰਾ ਲਵਾਈ ਤੁਸੀਂ?
ਜਲੰਧਰ ਤੇਰੇ ਤੇ ਜਿਹੜਾ ਪਰਚਾ ਦਰਜ ਆ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਨਵਜੋਤ ਜੀ। ਇਹਦੇ ਤੇ ਜਿਹੜਾ ਧਾਰਾ 298, 351/2, 351/3 ਔਰ 66 ਜਿਹੜੀ ਧਾਰਾ ਵਾ, ਜਿਹੜੇ ਕਾਨੂੰਨ ਨਵੇਂ ਬਣੇ ਆ, ਉਹਦੇ ਤਹਿਤ ਤੇਰੇ ਤੇ ਇਹਨਾਂ ਤੇ ਪਰਚਾ ਦਰਜ ਹੋ ਚੁੱਕਾ। ਹੁਣ ਇਹ ਲੁਕਿਆ ਫਿਰਦਾ, ਰੋਡ ਚੋਂ ਬਾਹਰ ਨਿਕਲੇ।
ਜੀ ਜੀ।
ਇਹ ਬਿਸ਼ਪ ਮਾਨੂਅਲ ਵੀ ਨਿਕਲੇ, ਵਿਜੇ ਮਾਨੂਅਲ ਤੇ ਚੰਦਨ ਵੀ ਨਿਕਲੇ। ਇਹ ਬਸ ਕਿਤੇ ਲੁਕ ਛਿਪ ਕੇ ਇਹਨਾਂ ਆਪਣੇ ਫੋਨ ਬੰਦ ਕੀਤੇ ਹੋਏ ਆ। ਜੇ ਤੂੰ ਐਡਾ ਦਲੇਰ ਆ, ਬੱਬਰ ਸ਼ੇਰ, ਸਾਹਮਣੇ ਆ, ਆ ਜਲੰਧਰ ਥਾਣੇ 'ਚ ਗੱਲਬਾਤ ਕਰਦੇ ਉੱਥੇ ਬੈਠ ਕੇ, ਕਿੰਨੀ ਕੁ ਸੱਚਾਈ ਤੇਰੇ ਤੇ। ਕਿ ਬਾਣੀ ਦੱਸਦੀ ਆ ਕਿ ਜਿਹੜੇ ਪਰਮੇਸ਼ਰ ਦੇ ਲੋਕ ਆ, ਪਰਮੇਸ਼ਰ ਦੇ ਦਾਸ ਆ, ਦੂਣੇ ਆਦਰ ਦੇ ਯੋਗ ਆ। ਅੱਜ ਲੱਖਾਂ ਲੱਖਾਂ ਲੋਕ ਜਿਹੜੇ ਆਪਣੀਆਂ ਬੁਰਾਈਆਂ ਨੂੰ ਛੱਡ ਕੇ, ਆਪਣੇ ਪਾਪਾਂ ਨੂੰ ਛੱਡ ਕੇ ਪ੍ਰਭੂ ਦੇ ਨਾਲ ਜੁੜ ਰਹੇ ਆ, ਇਹਨੂੰ ਤਕਲੀਫ ਹੋ ਰਹੀ ਆ। ਇਹ ਕੁਝ ਗਲਤ ਹੱਥਾਂ 'ਚ ਖੇਡਦਾ ਪਿਆ ਵਾ ਔਰ ਉਹਦੇ ਕਰਕੇ ਨਾ ਪ੍ਰੋਫਟ ਜੀ ਨੂੰ ਬਦਨਾਮ ਕਰ ਰਿਹਾ, PROPHET BAJINDER SINGH ਮਨੀਸਟਰੀ ਨੂੰ ਬਦਨਾਮ ਕਰ ਰਿਹਾ। ਇਹ ਗਲਤ ਸੀ, ਮਾਨੂਅਲ ਗਲਤ ਸੀ ਤੇ ਇਹਨਾਂ ਤੇ ਪਰਚਾ ਦਰਜ ਹੋ ਗਿਆ ਜਲੰਧਰ ਦੇ ਵਿੱਚ।
ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ?
ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਮੰਗ ਵਾ ਔਰ ਉਹਦੇ ਨਾਲ ਨਾਲ ਤੁਹਾਡਾ ਧੰਨਵਾਦ ਆ ਕਿ ਜਿਹੜਾ ਗਲਤ ਕਰਦਾ ਸੀ ਪੰਜਾਬ ਦੇ ਵਿੱਚ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਦੇ ਲੱਖਾਂ ਫੋਲੋਅਰਸ ਆ ਔਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਸੀ। ਐਸਐਸਪੀ ਜਿਹੜੇ ਦਿਹਾਤੀ ਸਾਡੇ ਜਲੰਧਰ ਦੇ, ਉਹਨਾਂ ਨੇ ਪਰਚਾ ਦਰਜ ਕਰਤਾ ਵਾ। ਹੁਣ ਇਹ ਰੋਡੇ 'ਚ ਲੁਕੇ ਪਏ ਆ।
ਜੀ ਜੀ
ਜੇ ਇੰਨੇ ਸੱਚੇ ਸਾਹਮਣੇ ਆ ਜਾਣ।
ਜੀ ਜੀ
ਔਰ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏ ਔਰ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ 'ਚ ਪਾਇਆ ਜਾਏ, ਤਾਂ ਕਿ ਔਰ ਇਹਨਾਂ ਦਾ ਚੈਨਲ ਜਿਹੜਾ ਵਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇਹ ਚੈਨਲ ਜਿਹੜਾ ਬੰਦ ਕਰ ਦਿੱਤਾ ਜਾਵੇ, ਇਹ ਤੇ ਬੈਨ ਲਾ ਦਿੱਤਾ ਜਾਵੇ ਔਰ ਇਹਨਾਂ ਨੂੰ ਜਿਹੜੇ ਆਪਣੀ ਕੀਤੇ ਦੀ ਸਜ਼ਾ ਇਹਨਾਂ ਨੂੰ ਜਲਦੀ ਪ੍ਰਸ਼ਾਸਨ ਦੇਵੇ। ਮੇਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਔਰ ਰਾਜਪਾਲ ਪੰਜਾਬ ਔਰ ਜਿਹੜੇ ਆ ਸਾਡੇ ਆ ਐਸਐਸਪੀ ਦਿਹਾਤੀ ਜਲੰਧਰ ਤੇ ਉਹਨਾਂ ਤੋਂ ਮੰਗ ਵਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਇਹਨਾਂ ਨੂੰ ਸਲਾਖਾਂ ਜੇਲ੍ਹ ਦੇ ਵਿੱਚ ਸੁੱਟਿਆ ਜਾਏ, ਤਾਂ ਕਿ ਪੰਜਾਬ ਦੇ ਮਸੀਹ ਭਾਈਚਾਰੇ ਨੂੰ ਔਰ ਜਿਹੜਾ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਲਾਂਬੂ ਲਾਣਾ ਚਾਹੁੰਦੇ ਆ, ਉਹ ਇਹੋ ਜਿਹੇ ਕੰਮ ਨਾ ਹੋ ਸਕਣ, ਸ਼ਾਂਤੀ ਮਿਲ ਸਕੇ। ਉਹਨਾਂ ਜਿਨ੍ਹਾਂ ਦੇ ਹਿਰਦੇ ਵਲੂੰਧਰੇ ਗਏ ਆ ਸੰਗਤਾਂ ਦੇ, ਉਹਨਾਂ ਦੇ ਮਲਮ ਪੱਟੀ ਦਾ ਕੰਮ ਕੀਤਾ ਜਾਏ। ਧੰਨਵਾਦ। ਇਹਨਾਂ ਦੇ ਨਾਲ ਹੀ ਸਾਰਿਆਂ ਨੂੰ ਜੈ ਮਸੀਹ ਦੀ।
ਇਹ ਸਨ ਸਾਡੇ ਵਿੱਚ ਪ੍ਰਧਾਨ ਸ਼੍ਰੀ ਜਸਪਾਲ ਮਸੀਹ ਜੀ, ਜੋ ਕਿ ਬੜੇ ਲੰਬੇ ਸਮੇਂ ਤੋਂ ਗੱਲ ਕਰੀਏ ਤੇ ਰਾਜਨੀਤਿਕ ਔਰ ਕ੍ਰਿਸਚਨ ਲੀਡਰ ਰਹਿ ਚੁੱਕੇ ਨੇ ਔਰ ਹਲੇ ਵੀ ਉਹ ਕੰਮ ਕਰ ਰਹੇ ਨੇ ਔਰ ਬਹੁਤ ਹੀ ਵਧੀਆ ਸੇਵਾਵਾਂ ਜਿਹੜੀਆਂ ਨੇ ਉਹ ਅਕਸਰ ਹੀ ਪ੍ਰਦਾਨ ਕਰਦੇ ਨੇ ਕ੍ਰਿਸਚਨ ਸਮਾਜ ਨੂੰ ਔਰ ਅਦਰ ਸਮਾਜ ਨੂੰ ਵੀ। ਗੱਲ ਕਰੀਏ ਤੇ ਅੱਜ ਉਹਨਾਂ ਦੇ ਵੱਲੋਂ ਇਹ ਮਤਲਬ ਸੱਚ ਨੂੰ ਸਾਹਮਣੇ ਲਿਆਂਦਾ ਗਿਆ ਔਰ ਦੱਸਿਆ ਗਿਆ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਵੀ ਸੱਚਾਈ ਦਾ ਸਾਥ ਦਿੰਦੇ ਹੋਏ ਬਹੁਤ ਸਾਰੀਆਂ ਜਿਹੜੀਆਂ ਧਾਰਾਂ ਅੱਜ ਤੁਹਾਡੇ ਸਾਹਮਣੇ ਉਹਨਾਂ ਦੇ ਵੱਲੋਂ ਦੱਸੀਆਂ ਗਈਆਂ, ਖਾਸ ਕਰਕੇ ਵਿਜੇ ਇਮੈਨੂਅਲ ਔਰ ਚੰਦਨ ਦੇ ਉੱਤੇ ਜੋ ਲਗਵਾਈਆਂ ਗਈਆਂ, ਜੋ ਲਗਾਤਾਰ ਪ੍ਰੋਫਟ ਬਜਿੰਦਰ ਮਿਨਿਸਟਰੀ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਜਾ ਰਿਹਾ। ਜਿਵੇਂ ਸ਼੍ਰੀ ਜਸਪਾਲ ਮਸੀਹ ਜੀ ਨੇ ਜੋ ਉਹਨਾਂ ਦੇ ਉੱਤੇ ਪਰਚਾ ਦਰਜ ਕਰਵਾਇਆ, ਕਿਉਂਕਿ ਉਹਨਾਂ ਨੇ ਕਾਨੂੰਨ ਤੋੜੇ ਨੇ ਬਹੁਤ ਸਾਰੇ, ਜੋ ਇੱਕ ਆਗੂ ਦੇ, ਜੋ ਪਰਮੇਸ਼ਵਰ ਦਾ ਦਾਸ ਆ ਔਰ ਉਹ ਦਾਸ ਜਿਹੜਾ ਆ ਉਹ ਪੂਰੇ ਵਰਲਡ ਦੇ ਵਿੱਚ ਪ੍ਰਚਾਰ ਕਰਦੇ ਨੇ ਔਰ ਲੋਕਾਂ ਦੀ ਸਮਾਜ ਸੇਵਾ ਦਾ ਵੀ ਕੰਮ ਕਰਦੇ ਨੇ ਔਰ ਉਹਨਾਂ ਦੀ ਸ਼ਾਨ ਦੇ ਖਿਲਾਫ ਉਹਨਾਂ ਦੇ ਵੱਲੋਂ ਬੋਲਿਆ ਗਿਆ ਆ। ਸੋ ਮੈਂ ਇਹੋ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।